ਸਾਹਿਬ ਨੇ ਬਾਣੀ ਚ ਇੱਕ ਵਾਰੀ ਗੁਰੂ ਹਰਰਾਏ ਸਾਹਿਬ ਤੋਂ ਪੁੱਛਿਆ ਸਿੱਖਾਂ ਨੇ, ਮਹਾਰਾਜ ਸਾਰੇ ਤੁਸੀਂ ਕਹਿੰਦੇ ਹੋ ਮਨ ਜਗਾਓ, ਮਨ ਜਗਾਓ, ਕਿਉਂਕਿ ਇਹ ਤੁਹਾਨੂੰ ਓਪਰਾ ਤਾਂ ਲੱਗਣਾ, ਵਾਹਿਗੁਰੂ ਸ਼ਬਦ ਕਰਨ ਕਹਿਣ ਵਾਲੇ ਜੇਬਾਂ ਕੱਟ ਜਾਂਦੇ ਆ। ਇਸ ਤਰ੍ਹਾਂ ਹੀ ਹੈ ਨਾ ਜੀ, ਬਖਸ਼ ਦਿਆ ਜੀ। ਉਹ ਜਦੋਂ ਪਖੰਡੀ ਸਭ ਕੁਝ ਹੂੰਝ ਹਾਂਝ ਕੇ ਲੈ ਜਾਂਦਾ, ਮਗਰ ਉਹ ਕਹਿੰਦੇ ਇਹਨੂੰ ਫੜੋ ਜੇ, ਵਾਹਿਗੁਰੂ ਕਹਿੰਦੇ ਝੂਠੇ ਨੇ। ਚੇਤੇ ਰੱਖਿਓ, ਵਾਹਿਗੁਰੂ ਸ਼ਬਦ ਮਾੜਾ ਨਹੀਂ। ਰਾਵਣ ਵੀ ਭਗਵੇਂ ਕੱਪੜੇ ਪਾ ਕੇ ਸੀਤਾ ਨੂੰ ਛਲ ਗਿਆ ਸੀ, ਜੇ ਕੱਪੜੇ ਨਾ ਪਾ ਕੇ ਆਉਂਦਾ ਛਲੀ ਉਹਨੇ ਵੀ ਨਹੀਂ ਸੀ ਜਾਣਾ। ਭਗਵੇਂ ਪਾਏ ਸਾਰੇ ਅਸੀਂ ਪੜ੍ਹਨੇ ਆ ਨਾ। ਹੁਣ ਜਿਹੜਾ ਵਾਹਿਗੁਰੂ ਸ਼ਬਦ ਕਹੇ, ਕਿਉਂਕਿ ਗੁਰੂ ਤੇਗ ਬਹਾਦਰ ਕਹਿ ਰਹੇ ਰੇ ਮਨ ਓਟ ਲਿਓ ਹਰਨਾਮਾ, ਜਿਹੜੀਆਂ ਜੋ ਉਦਾਹਰਨਾਂ ਲਈਆਂ ਨੇ, ਹੁਣ ਜਦੋਂ ਅਸੀਂ ਉਹਨਾਂ ਦੀ ਗੱਲ ਕਰਾਂਗੇ ਹੈ ਤਾਂ ਬਾਣੀ, ਕਿਉਂਕਿ ਅੱਜ ਸਮੱਸਿਆ ਸਾਡੀ ਇਹ ਹੋ ਗਈ, ਅਸੀਂ ਆਪ ਜੀ ਅੰਦਰ ਇਹ ਭਰ ਚੁੱਕੇ ਹਾਂ ਕਿ ਵਿਗਿਆਨ ਗਿਆਨ ਸਾਡਾ ਸਭ ਕੁਝ ਹੈ। ਜਦੋਂ ਰੂਹਾਨੀਅਤ ਦਾ ਕੋਈ ਸ਼ਬਦ ਆਉਂਦਾ ਹੈ ਅਸੀਂ ਕਹਿੰਦੇ ਹਾਂ ਹੋ ਨਹੀਂ ਸਕਦੇ, ਉਂਝ ਕਹਿੰਦੇ ਹਾਂ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ। ਉਹ ਈਗੋ ਨਾਲ ਜੁੜਿਆ ਹੋਇਆ ਇੱਕ ਸ਼ਬਦ ਹੈ, ਜਿਹੜਾ ਮੰਨਦਾ ਹੈ ਕਹਿਣ ਜੋਗਾ ਨਹੀਂ ਰਹਿੰਦਾ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਫਿਰ ਮੈਂ ਅਰਜ਼ ਕਰਾਂ, ਨਾਮ ਜਿਹੜਾ ਗੁਰੂ ਹਰਿ ਸਾਹਿਬ ਨੂੰ ਪੁੱਛਿਆ ਵੀ ਸਾਰੀ ਬਾਣੀ ਕਹਿੰਦੀ ਮਨ ਜਾਗਾਓ, ਮਨ ਜਗਾਓ, ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ। ਗੁਰੂ ਤੇਗ ਬਹਾਦਰ ਸਾਹਿਬ ਬਾਅਦ 'ਚ ਉਹਨਾਂ ਦੀ ਬਾਣੀ ਜਾਗ ਲੇਹੋ ਰੇ ਮਨਾ ਜਾਗ ਲੇਹੋ। ਸਾਨੂੰ ਇਹ ਕਿਵੇਂ ਪਤਾ ਲੱਗੇ ਕਿ ਜਪਦਿਆਂ ਜਪਦਿਆਂ ਸਾਡਾ ਮਨ ਜਾਗ ਪਿਆ ਹੈ? ਗੁਰੂ ਹਰਿ ਸਾਹਿਬ ਬਚਨ ਕਰਦੇ ਆ, ਜਿਸ ਵਕਤ ਬਾਣੀ ਪੜ੍ਹਦੇ ਹਾਂ, ਨਾਮ ਸਿਮਰਨ ਕਰਦੇ ਹਾਂ, ਜੀ ਕਰੇ ਮੈਂ ਹੋਰ ਪੜ੍ਹ ਲਾਂ, ਜੀ ਕਰੇ ਮੈਂ ਹੋਰ ਟੇਕ ਕੇ ਜਪਾਂ, ਮਹਾਰਾਜ ਕਹਿੰਦੇ ਸਮਝ ਲਿਓ ਉਦੋਂ ਮਨ ਜਾਗਣਾ ਸ਼ੁਰੂ ਹੋ ਗਿਆ ਹੈ। ਮਨ ਜਾਗੇ ਕੀ ਇਹ ਨਿਸ਼ਾਨੀ, ਪ੍ਰੈ ਉਰ ਲਾਗੈ ਸਤਿਗੁਰ ਬਾਣੀ। ਜਦੋਂ ਸ਼ਬਦ ਬਾਣੀ ਮਿੱਠੀ, ਇੱਥੇ ਗੁਰੂ ਤੇਗ ਬਹਾਦਰ ਕਹਿ ਰਿਹਾ ਰੇ ਮਨ ਓਟ ਲੇਹੋ ਅਰਨਾਮਾ, ਉਹਦੀ ਓਟ ਲੈ ਤੇ ਫਿਰ ਕੀ ਕਰ, ਜਾ ਕੈ ਸਿਮਰਨ ਦੁਰਮਤ ਨਾਸੈ, ਜਿਹਦਾ ਸਿਮਰਨ ਕੀਤਿਆਂ ਦੁਰਮਤ ਦਾ ਨਾਸ਼ ਹੋਵੇਗਾ, ਭੈੜੀ ਮਤ ਖਤਮ ਹੋਵੇਗੀ। ਪਾਵੈ ਪਦ ਨਿਰਬਾਨਾ, ਭੈੜੀ ਮਤ ਕਿਵੇਂ ਨਾਸ਼ ਹੋ ਜਾਏਗੀ ਜੀ? ਇਹਦੀ ਇੱਕ ਉਦਾਹਰਨ ਹੋਰ ਹੈ। ਗੱਲਾਂ ਤਾਂ ਗੁਰਮੁਖੋ ਪ੍ਰੈਕਟੀਕਲ ਕਰੋਗੇ ਤੇ ਸਭ ਕੁਝ ਸ਼ਬਦ ਨੇ ਉੱਤਰ ਦੇਣਾ। ਇਹ ਸਾਡੀਆਂ ਉਦਾਹਰਨਾਂ ਬਿਲਕੁਲ ਨਿੱਕੀਆਂ ਜੀ ਰਹਿ ਜਾਣੀਆਂ ਨੇ। ਮੀਂਹ ਪੈਂਦਾ ਹੋਵੇ, ਮੋਹਲੇ ਤਾਰ ਬਰਸਾਤ ਬਾਰਿਸ਼, ਪਰਾਤ ਜੇ ਚਾਟਾ ਗੁੰਨਦੇ ਸਾਂ, ਪਰਾਤ ਦਾ ਤਲਾ ਜਿਹੜਾ ਹੈ ਉਹਦੇ ਨਾਲ ਲੱਗਾ ਆਟਾ, ਆਟੇ ਦੇ ਨਾਲ ਲੱਗੀ ਮਿੱਟੀ, ਖਰੋਚਿਆਂ ਵੀ ਲਹਿੰਦੀ ਨਹੀਂ ਪਈ। ਉਸ ਪਰਾਤ ਨੂੰ ਮੋਹਲੇ ਧਾਰ ਬਾਰਿਸ਼ ਵਿੱਚ ਰੱਖ ਦਿਓ, ਜਿੰਨੀ ਮੋਟੀਆਂ ਕਣੀਆਂ ਪੈਣਗੀਆਂ ਉਹਦੇ ਤੇ ਬਾਰਿਸ਼ ਹੋਵੇਗੀ। ਤੁਸੀਂ ਦੇਖਿਓ ਬਾਰਿਸ਼ ਦੀਆਂ ਕਣੀਆਂ ਜਿਉਂ-ਜਿਉਂ ਪੈਣਗੀਆਂ, ਮੈਲ ਉਗਲ ਉਗਲ ਕੇ ਬਾਹਰ ਚਲੀ ਜਾਏਗੀ, ਸਾਫ਼ ਪਾਣੀ ਵਿੱਚ ਖਲੋ ਜਾਏਗਾ।
ਜਿਉਂ-ਜਿਉਂ ਸ਼ਬਦ ਦੇ ਉੱਤੇ ਬਾਰਿਸ਼ ਹੋਵੇਗੀ। ਤੇ ਇੱਕ ਗੱਲ ਹੋਰ, ਜਿਨ੍ਹਾਂ ਕੰਮਾਂ ਨੂੰ ਅੱਜ ਤੋਂ 50 ਸਾਲ ਪਹਿਲਾਂ ਬਚਪਨ 'ਚ ਜਿਹੜੀਆਂ ਗਲਤੀਆਂ ਕੀਤੀਆਂ, ਜਿਹਦਾ ਪਤਾ ਨਾ ਮਾਪਿਆਂ ਨੂੰ, ਨਾ ਪੁੱਤਰ ਨੂੰ, ਨਾ ਧੀ ਨੂੰ, ਨਾ ਵਾਈਫ ਨੂੰ, ਸਿਮਰਨ ਕਰਦਿਆਂ ਸਭ ਕੁਝ ਬਾਹਰ ਆਉਣਾ, ਪਰ ਡਰਨਾ ਨਹੀਂ, ਕਿਉਂਕਿ ਜਦੋਂ ਪਾਣੀ ਪਾ ਕੇ ਸਾਬਣ ਦੀ ਘਾਸੀ ਲਾਈਏ, ਮੈਲ ਉਗਲਦੀ ਹੈ, ਉਗਲਦੀ ਮੈਲ ਨੂੰ ਵੇਖ ਕੇ ਕੱਪੜਾ ਨਹੀਂ ਛੱਡੀਦਾ ਹੁੰਦਾ। ਫਿਰ ਸ਼ਬਦ ਨੂੰ ਆਪਣਾ ਹੈ। ਬੜੀ ਔਖੀ ਸਾਧਨਾ ਜੀ, ਗੱਲਾਂ ਕਰਨੀਆਂ ਬਹੁਤ ਸੌਖੀਆਂ ਜੇ। ਗੁਰੂ ਸਾਹਿਬ ਕਹਿੰਦੇ ਨੇ ਤੂੰ ਓਟ ਨਾਮ ਦੀ ਲੈ, ਤੇ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਨਾਮ ਦੀ ਓਟ, ਜੀਅਰੇ ਓਹਲਾ ਨਾਮ ਕਾ, ਮੇਰੀਏ ਜਿੰਦੇ ਨਾਮ ਦੇ ਓਹਲੇ ਵਿੱਚ ਜੀ। ਰੇ ਮਨ ਓਟ ਲਿਓ ਹਰ ਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ। ਕਿਵੇਂ ਨਾਸੇ? ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਦੁਰਮਤ ਨਾਸੈ, ਪਾਵਹਿ ਪਦ ਨਿਰਬਾਨਾ। ਕੱਲ੍ਹ ਨੂੰ ਅੱਗੇ ਸ਼ਬਦ ਫਿਰ ਦੁਰਮਤ ਆਉਣਾ। ਮੈਂ ਵੈਸਟ ਸੈਕਰਾਮੈਂਟੋ ਤਾਂ ਮੈਂ ਸਿਰਫ ਅੱਜ ਓਟ ਲੈ ਲਿਆ, ਕਿਉਂਕਿ ਇੱਕ ਹੈ ਗੁਰਮਤ, ਇੱਕ ਹੈ ਮਨਮਤ, ਇੱਕ ਹੈ ਸੁਮਤ, ਇੱਕ ਹੈ ਕੁਮਤ, ਇੱਕ ਹੈ ਦੁਰਮਤ। ਦੁਰਮਤ ਕੀ ਹੈ ਇਹ? ਹਾਂ, ਇੱਕ ਹੋਰ ਬੇਨਤੀ, ਜਿਹੜੇ ਇਹਨਾਂ ਵਿਸ਼ਿਆਂ ਨੂੰ ਇਸ਼ਕ ਕਰਦੇ ਆ, ਗਹਿਰੇ ਵਿਸ਼ੇ, ਮਤ ਕੀ ਹੈ, ਚਿੱਤ ਕੀ ਹੈ, ਫੁਰਨਾ ਕੀ ਹੈ, ਥਾਟ ਕੀ ਹੈ, ਡਾਕਟਰ ਨੇਕੀ ਸਾਹਿਬ ਇੱਕ ਕਿਤਾਬ ਲਿਖ ਕੇ ਗਏ ਆ, ਗੁਰਮਤਿ ਮਨੋਵਿਗਿਆਨ, ਜ਼ਰੂਰ ਪੜ੍ਹਿਓ। ਜਿਨ੍ਹਾਂ ਮੈਂ ਇਸ਼ਕ ਹੈ ਇਸ ਚੀਜ਼ ਦਾ, ਉਹਨਾਂ ਨੇ ਕੋਈ ਸ਼ਬਦ ਬਾਣੀ ਤੋਂ ਬਾਹਰ ਨਹੀਂ ਕਿਹਾ। ਮਤ ਕੀ ਹੈ? ਰੋਜ਼ ਅਸੀਂ ਅਰਦਾਸ 'ਚ, ਭਾਈ ਸਾਹਿਬ ਜੀ ਕਿਤੇ ਵੀ ਤੁਸੀਂ ਕਥਾ ਕਰੋ, ਅਰਦਾਸ ਕਰੋ, ਪੂਰਾ ਸਿੱਖ ਜਗਤ ਇਹ ਸ਼ਬਦ ਕਹਿੰਦਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਕਿਉਂ ਕਹਿੰਦੇ ਆ ਮੱਤ ਉੱਚੀ? ਉਂਝ ਕੱਲ੍ਹ ਡਿਟੇਲ ਨਾ ਕਰਾਂਗਾ ਅਰਜ਼। ਮਨ ਖਿਆਲ ਪੈਦਾ ਕਰਦਾ ਹੈ, ਮਨ ਹੈ ਹੀ ਖਿਆਲ, ਮੈਲਾ ਵੀ ਹੋ ਸਕਦਾ, ਨਿਰਮਲ ਵੀ ਹੋ ਸਕਦਾ। ਖਿਆਲ ਬਦਲਦਿਆਂ ਕੋਈ ਵਰ੍ਹੇ ਨਹੀਂ ਲੱਗਦੇ, ਤੇ ਖਿਆਲ ਵਰ੍ਹਿਆਂ ਦੀ ਕਮਾਈ ਨੂੰ ਮਿੱਟੀ 'ਚ ਮਿਲਾ ਕੇ ਜ਼ਰੂਰ ਚਲਾ ਜਾਂਦਾ। ਥਾਟ ਹੀ ਹੈ ਨਾ, ਭੈੜੇ ਪਾਸੇ ਵਿਚਾਰ ਆ ਗਿਆ। ਮਨ ਫੁਰਨੇ ਪੈਦਾ ਕਰਦਾ ਹੈ, ਤੇ ਸਾਡੇ ਅੰਦਰ ਜਿਹੜਾ ਸਰਮਖੰਡ ਨੇ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਮਨ ਨੇ ਖਿਆਲ ਪੈਦਾ ਕੀਤਾ, ਆਹ ਕੰਮ ਕਰਨਾ ਹੈ, ਕਰਨਾ ਨਹੀਂ, ਪਰ ਮਤ ਇੰਨੀ ਨਿਰਮਲ ਹੈ, ਉਹਨੇ ਝਿੜਕ ਦਿੱਤਾ, ਨਿਕੰਮਿਆ ਕੀ ਸੋਚਣਾ ਪਿਆ? ਜਦੋਂ ਸਾਡੇ ਅੰਦਰ ਆਵਾਜ਼ ਆਉਂਦੀ ਹੈ, ਤੂੰ ਮਨਾ ਕੀ ਸੋਚਦਾ ਪਿਆ ਸੈਂ? ਉਹ ਜਿਹੜਾ ਮਨ ਕਹਿੰਦਾ, ਫੁਰਨਾ ਬਣਾ ਕੇ ਆਪਣੇ ਆਪ ਨੂੰ ਲਾਹਨਤ ਪਾਉਂਦਾ, ਉਹ ਮਤ ਨਿਰਮਲ ਹੈ। ਜਿਨ੍ਹਾਂ ਦੀ ਮਤ ਨਿਰਮਲ ਹੋਵੇ, ਉਹਨਾਂ ਦੇ ਫੁਰਨੇ ਮੈਲੇ ਕਰਮ ਨਹੀਂ ਬਣਦੇ। ਜਿਨ੍ਹਾਂ ਦੀ ਮਤ ਮੈਲੀ ਹੋ ਜਾਏ ਗੁਰਮੁਖੋ, ਉਹਨਾਂ ਦੇ ਮੈਲੇ ਫੁਰਨੇ ਮੈਲੇ ਕਰਮ ਬਣ ਜਾਂਦੇ ਆ। ਦੁਰਮਤ ਦਾ ਅਰਥ ਹੈ ਮੈਲੀ ਮਤ।
ਕਾਲਖ ਵਾਲੀ ਮੱਤ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਸਿਮਰਨ ਕਰ, ਤੇਰੀ ਭੈੜੀ ਮੱਤ ਨਾਸ਼ ਹੋ ਜਾਏਗੀ, ਖਤਮ ਹੋ ਜਾਏਗੀ। ਪਾਵਹਿ, ਤੂੰ ਪਾਵੇਂਗਾ, ਪਦ ਨਿਰਬਾਨਾ। ਨਿਰਬਾਨ ਪਦ ਦਾ ਅਰਥ ਹੈ ਜਿੱਥੇ ਕੋਈ ਵਾਸ਼ਨਾ ਨਹੀਂ, ਕਿਉਂਕਿ ਅਕਸਰ ਮਨ ਜਿਹੜਾ ਹੈ ਵਾਸ਼ਨਾ ਗ੍ਰਸਿਆ ਹੀ ਹੈ। ਵਾਸ਼ਨਾ ਵਿੱਚ ਹੀ ਮਨ ਜਿਹੜਾ ਉਹ ਭਟਕਦਾ ਹੈ। ਸੋਨੇ ਵਿੱਚ ਮੈਲ ਹੋਵੇ ਤੇ ਕੁਠਾਲੀ ਵਿੱਚ ਭਟਕਦਾ ਹੈ, ਮੈਲ ਸੜ ਜਾਏ ਸੋਨਾ ਟਿਕ ਜਾਂਦਾ ਹੈ। ਮਨ ਦੀਆਂ ਵਾਸ਼ਨਾਵਾਂ ਇਹਨੂੰ ਭਟਕਾਉਂਦੀਆਂ ਨੇ। ਵਾਸ਼ਨਾ ਖਤਮ ਹੋ ਜਾਏ ਫਿਰ ਇਹਨੇ ਭਟਕਣਾ ਕੀ ਹੈ? ਨਹੀਂ ਭਟਕੇਗਾ। ਵਾਸ਼ਨਾ ਅਗਲੇ ਜਨਮ ਦਾ ਫੈਸਲਾ ਕਰਦੀ ਹੈ। ਇਹ ਵੀ ਮੇਰੀ ਬੇਨਤੀ ਧਿਆਨ ਨਾਲ ਸੁਣਿਓ, ਮੈਂ ਕੋਈ ਲਫ਼ਜ਼ ਆਪਣੇ ਕੋਲੋਂ ਨਹੀਂ ਕਹਿ ਰਿਹਾ। ਅਰੀ ਬਾਈ ਗੋਬਿੰਦ ਨਾਮ ਮਨ ਵਿਸਰਾ, ਵਾਸ਼ਨਾ ਤੇ ਜ਼ੋਰ ਦਿੱਤਾ ਕਿਤੇ ਆਹ ਵਾਸ਼ਨਾ ਨਾ ਆ ਜਾਏ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵੇਸ਼ਵਾ ਜੋਨ ਵਲ ਵਲ ਉਤਰੈ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੈ ਜਾਵੈ। ਵਾਸ਼ਨਾ ਹੀ ਹੈ ਨਾ। ਦੁਨੀ ਚੰਦ ਦੇ ਪਿਓ ਲਈ ਗੁਰੂ ਕਹਿੰਦਾ, ਤੂੰ ਕਾਹਦੇ ਲਈ ਸਰਾਧ ਕਰੀ ਬੈਠਾ, ਉਹ ਤਾਂ ਬਘਿਆੜ ਬਣਿਆ ਬੈਠਾ ਹੈ। ਉਹਨੂੰ ਇੱਕ ਵਾਸ਼ਨਾ ਨੇ ਜਨਮ ਦੇ ਦਿੱਤਾ। ਇਹ ਮੈਂ ਹੱਥ ਜੋੜਨਾ, ਜਦੋਂ ਪਤਾ ਲੱਗ ਜਾਉ ਤੇ ਮੌਤ ਦਾ ਕੀ ਪਤਾ, ਘਰ 'ਚ ਕਦੀ ਵੀ ਕੋਈ ਪ੍ਰਾਣੀ ਚੜ੍ਹਾਈ ਦੇ ਨੇੜੇ ਹੋਵੇ, ਡਾਕਟਰ ਕਹਿ ਦੇ ਵੀ ਬਚਣਾ ਨਹੀਂ, ਪਲੀਜ਼ ਉਹਦੀ ਹੈਲਪ ਕਰੋ, ਉਹਦੇ ਨੇੜੇ ਗੁਰੂ ਗੁਰੂ ਬੋਲੋ, ਉਹਦੀ ਸੁਰਤ ਨੂੰ ਵਾਸ਼ਨਾ ਵੱਲ ਨਾ ਲਿਜਾਓ, ਤੇਰਾ ਪੋਤਾ ਆ ਗਿਆ, ਤੇਰਾ ਦੋਹਤਾ ਆ ਗਿਆ, ਤੇਰੀ ਬੇਟੀ ਆ ਗਈ, ਕਿਉਂਕਿ ਵਾਸ਼ਨਾ 'ਚ ਮਰਿਆ ਹੋਇਆ ਦੁਖਦਾਈ ਹੈ। ਇਸੇ ਕਰਕੇ ਗੁਰੂ ਨੇ ਕਿਹਾ, ਮਰਤਾ ਮਰਤਾ ਜਗ ਮੁਆ ਮਰ ਪਿ, ਇਹ ਕਿਉਂ ਕਿਹਾ ਮਰ ਪਿ ਨਾ ਜਾਣਿਆ ਕੋਈ? ਉਹਦੇ ਵਿੱਚ ਫਿਰ ਸਪਸ਼ਟ ਕੀਤਾ, ਕਿਆ ਜਾਣਾ ਕਿ ਮਰਾਂਗੇ, ਕੈਸਾ ਮਰਨਾ ਹੋਏ, ਜੇ ਦੁਨੀਆ ਦੀ ਵਾਸ਼ਨਾ ਨਹੀਂ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ। ਸਾਹਿਬ ਮਨੋ ਨਾ ਵਿਸਰੈ, ਅੰਤ ਕਾਲ ਜੋ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਇਸ ਕਰਕੇ ਨਿਰਬਾਣ ਦਾ ਅਰਥ ਬੜਾ ਉੱਚਾ। ਗੁਰੂ ਸਾਹਿਬ ਗੁਰੂ ਅਮਰਦਾਸ ਤੇ ਇੱਥੋਂ ਤੱਕ ਕਿਹਾ ਕਿ ਜਦੋਂ ਚਲਾਣਾ ਕਰਨ ਲੱਗੇ, ਕਹਿੰਦੇ ਮੇਰੇ ਤੋਂ ਬਾਅਦ ਕੀਰਤਨੀਓ ਨਿਰਬਾਣ ਕੀਰਤਨ ਕਰਿਓ, ਇਸ ਵਾਸ਼ਨਾ ਨੂੰ ਰੱਖ ਕੇ ਨਾ ਕਰਿਓ ਮੁਕਤੀ ਮਿਲ ਜਾਏ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ, ਵਾਸ਼ਨਾ ਰਹਿਤ। ਰੇ ਮਨ ਓਟ ਲਿਓ ਹਰ ਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ। ਤੇ ਸਤਿਗੁਰੂ ਨੇ ਥਾਂ ਥਾਂ ਨਾਮਦਾਨ, ਪਿਛਲੇ ਦਿਨ ਕਿਹਾ, ਐਤਵਾਰ ਕਥਾ ਸੀ, ਸੁਲੀ ਚੜ੍ਹ ਕੇ ਆਇਆ, ਇਹ ਬਾਣੀ ਹੈ ਨਾ। ਸਭ ਨੇ ਕਿਹਾ, ਸਲਾਹਾਂ ਦਿੱਤੀਆਂ, ਮਹਾਰਾਜ ਚਿੱਠੀ ਭੇਜ, ਸਭ ਤੁਹਾਨੂੰ ਚੇਤੇ ਵੀ ਚਿੱਠੀ ਭੇਜ ਦਿਓ ਸੁਲੀ ਖਾਨ ਨੂੰ, ਸਾਡਾ ਤੇਰਾ ਕੋਈ ਵੈਰ ਨਹੀਂ। ਸਤਿਗੁਰੂ ਕਹਿੰਦੇ ਨੇ ਨਹੀਂ, ਦੋ ਆਦਮੀ ਭੇਜ ਦਿਓ ਸੁਲੀ ਖਾਨ ਨੂੰ, ਉਹ ਗੱਲਬਾਤ ਕਰ ਲੈਣ, ਵਰਬਲੀ ਜ਼ਬਾਨੀ ਗੱਲ ਕਰਨ। ਮਹਾਰਾਜ ਕਹਿੰਦੇ ਨਹੀਂ। ਕਹਿੰਦੇ ਫਿਰ ਕੁਝ ਸੋਚਿਆ ਜੇ? ਕਹਿੰਦੇ ਇੱਕੋ ਹੀ ਸੋਚਿਆ, ਨਾਮ ਦੀ ਓਟ ਲਈ ਹੈ। ਪ੍ਰਥਮੇ ਮਤਾ ਜੇ ਪੱਤਰੀ ਚਲਾਵੂੰ, ਪੱਤਰੀ ਮੀਨਸ ਪੱਤਰਕਾ, ਚਿੱਠੀ, ਮਤਾ ਦਾ ਅਰਥ ਸਲਾਹ। ਪ੍ਰਥਮੈ ਮਤਾ ਜੇ ਪੱਤਰੀ ਚਲਾਵੂੰ, ਦੁਤੀਐ ਮਤਾ ਦੋ ਮਾਨਕ ਪਹੁੰਚਾਵੂੰ, ਤ੍ਰਿਤੀਐ ਮਤਾ ਕਿਛ ਕਰੂੰ ਉਪਾਇਆ, ਮੈਂ ਸਭ ਕੀ ਛੋੜ ਪ੍ਰਭ ਤੂੰ ਹੀ ਧਿਆਇਆ।